ਲਿਆਵਾਂਗੇ ਕੁਛ, ਅਸੀਂ ਕੀ ਕਰਾਂਗੇ? ਦੂਜੇ ਜਵਾਕ ਸਾਡੇ ਭੋਰਾ ਪਰ ਅਸੀਂ ਕੀ ਕਰਾਂਗੇ ਕੀ ਹੁਣ? ਉਹਦਾ ਜਵਾਕ ਐਡਾ ਗਾ ਹਜੇ ਦੋ ਸਾਲ ਵਿਆਹ ਨੂੰ ਹੋਏ, ਅਸੀਂ ਕੀ ਕਰਾਂਗੇ ਹੁਣ ਉਹਦਾ?
ਗੋਦ ਦੇ ਵਿੱਚ ਛੋਟੇ ਜਿਹੇ ਮਾਸੂਮ ਬੱਚੇ ਨੂੰ ਚੱਕੀ ਖੜੀ ਇਹ ਮਾਂ ਅੱਜ ਇੰਨੀ ਬੇਬਸ ਹੈ ਕਿ ਉਹ ਸੋਚ ਤੱਕ ਨਹੀਂ ਪਾ ਰਹੀ ਕਿ ਕੱਲ੍ਹ ਦਾ ਦਿਨ ਕਿਵੇਂ ਲੰਘੇਗਾ। ਇੱਕ ਦੁੱਖ ਭਰੀ ਘਟਨਾ ਇਸ ਪਰਿਵਾਰ ਦੇ ਨਾਲ ਵਾਪਰੀ ਹੈ, ਜਿਸ ਦੇ ਚਲਦੇ ਹੋਏ ਇਸ ਬੱਚੇ ਦੇ ਪਿਓ ਨੂੰ ਖੋਹ ਲਿਆ ਗਿਆ ਅਤੇ ਉਸ ਤੋਂ ਬਾਅਦ ਇਹ ਸਾਰਾ ਘਰ ਉਜੜ ਗਿਆ। ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਮਾਂ ਅਤੇ ਉਸ ਦੀ ਨੂੰਹ ਇੱਕ ਦੂਸਰੇ ਨੂੰ ਦੇਖ-ਦੇਖ ਕੇ ਰੋ ਰਹੇ ਨੇ। ਸਾਰਾ ਪਿੰਡ ਉਹਨਾਂ ਦੇ ਘਰ ਪਹੁੰਚਿਆ ਅਤੇ ਉਹਨਾਂ ਦੇ ਨਾਲ ਦੁੱਖ ਦਾ ਸਾਂਝਾ ਕੀਤਾ ਜਾ ਰਿਹਾ ਹੈ, ਪਰ ਹੁਣ ਉਹ ਇਨਸਾਫ ਦੇ ਲਈ ਇਕੱਠ ਕਰਨ ਦੀ ਗੱਲ ਆਖ ਰਹੇ ਨੇ। ਪੂਰਾ ਪਿੰਡ ਇੱਕ ਪਾਸੇ ਹੋ ਗਿਆ, ਜਿਨ੍ਹਾਂ ਦਾ ਕਹਿਣਾ ਸੀ ਕਿ ਇਸੇ ਪਿੰਡ ਦੇ ਵਿੱਚ ਰਹਿੰਦਾ ਦੂਜਾ ਬੰਦਾ, ਜਿਸਨੇ ਕਿ ਉਹਨਾਂ ਦਾ ਘਰ ਉਜਾੜ ਦਿੱਤਾ, ਆੜ੍ਹਤੀਆਂ ਦਾ ਕੰਮ ਕਰਦਾ ਹੈ ਅਤੇ ਉਸ ਦੇ ਚਲਦੇ ਹੀ ਇਹਨਾਂ ਦਾ ਸਾਰਾ ਪਰਿਵਾਰ ਹੁਣ ਖਤਮ ਹੋਇਆ। ਉਸ ਦੇ ਖਿਲਾਫ ਬਣਦੀ ਕਾਰਵਾਈ ਦੇ ਲਈ ਹੀ ਸਾਰਾ ਪਿੰਡ ਇਕੱਠਾ ਹੋ ਕੇ ਪੁਲਿਸ ਥਾਣੇ ਪਹੁੰਚਿਆ ਸੀ, ਜਿਨ੍ਹਾਂ ਦਾ ਕਹਿਣਾ ਸੀ ਕਿ ਜਦ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਇਕੱਠ ਕਰਨ ਤੋਂ ਬਾਅਦ ਰੌਲਾ ਵੀ ਪਾਇਆ ਜਾਵੇਗਾ। ਇੱਥੇ ਉਹ ਆਪਣੀ ਮਜਬੂਰੀ ਦੱਸ ਰਹੇ ਸਨ ਕਿ ਇਨਸਾਫ ਅੱਜ ਕੱਲ੍ਹ ਇਸ ਤਰ੍ਹਾਂ ਹੀ ਮਿਲ ਰਿਹਾ ਹੈ ਕਿ ਪਹਿਲਾਂ ਦਬਾਅ ਬਣਾਓ, ਇਕੱਠ ਕਰੋ ਅਤੇ ਉਸ ਤੋਂ ਬਾਅਦ ਹੀ ਤੁਹਾਡੀ ਗੱਲ ਸੁਣੀ ਜਾਵੇਗੀ। ਪਰ ਇਸ ਤੋਂ ਪਹਿਲਾਂ ਹੀ ਜਦੋਂ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਤਾਂ ਪਿੰਡ ਵਾਲੇ ਇਸ ਗੱਲ ਦੇ ਲਈ ਰਾਜ਼ੀ ਹੋ ਗਏ, ਪਰ ਪਿੱਛੇ ਹੁਣ ਇਹ ਰੋਂਦਾ ਕੁਰਲਾਉਂਦਾ ਪਰਿਵਾਰ ਅਤੇ ਉਸ ਵਿਅਕਤੀ ਦਾ, ਜਿਸ ਦਾ ਨਾਮ ਸਤਨਾਮ ਸਿੰਘ ਸੀ, ਉਸ ਦਾ ਇਹ ਨੌ ਮਹੀਨੇ ਦਾ ਬੱਚਾ, ਜਿਸ ਨੂੰ ਇਹ ਤੱਕ ਪਤਾ ਨਹੀਂ ਕਿ ਉਸ ਦੇ ਉੱਪਰ ਕਿੱਡੀ ਵੱਡੀ ਮੁਸੀਬਤ ਆਣ ਪਈ ਹੈ। ਦੋ ਸਾਲ ਪਹਿਲਾਂ ਵਿਆਹ ਹੋਇਆ ਅਤੇ ਘਰ ਦੇ ਵਿੱਚ ਮੁੰਡੇ ਨੇ ਜਨਮ ਲਿਆ, ਪਰ ਕਿਸ ਤਰ੍ਹਾਂ ਦੇ ਨਾਲ ਪਿੰਡ ਦੇ ਹੀ ਵਿਅਕਤੀ ਨੇ ਉਹਨਾਂ ਦੀਆਂ ਖੁਸ਼ੀਆਂ ਲੁੱਟੀਆਂ ਨੇ, ਆਓ ਸੁਣਦੇ ਹਾਂ।
ਸਾਡਾ ਬਿੰਦਰ ਕੌਰ ਜੀ। ਜੀ ਆੜ੍ਹਤੀਆ ਸਾਨੂੰ ਤੰਗ ਕਰਦਾ ਸੀਗਾ, ਬਾਈ ਲੱਖ ਰੁਪਈਆ ਮੰਗਦਾ ਸੀ ਸਾਥੋਂ। ਬਾਈ ਲੱਖ ਸਾਡੇ ਕੋਲ ਹੈ ਹੀ ਨਹੀਂ ਸੀ ਦੇਣ ਨੂੰ। ਅਸੀਂ ਥੋੜ੍ਹੇ ਜਿਹੇ ਪੈਸੇ ਦੇਣ ਗਏ ਸੀਗੇ, ਉਹ ਕਹਿੰਦਾ ਪੂਰਾ ਬਾਈ ਲੱਖ ਹੀ ਲਊਂਗਾ, ਮੈਂ ਇੰਨੇ ਪੈਸੇ ਨਹੀਂ ਲੈਣੇ। ਉਹਦਾ ਕਰਕੇ ਸਾਨੂੰ ਇਹ ਮੁੰਡੇ ਦੀ ਮੌਤ ਹੋ ਗਈ। ਬਸ ਉਹਨੇ ਦੱਸਿਆ ਨਹੀਂ ਕਿਸੇ ਨੂੰ, ਵਾਸਤਾ ਨਹੀਂ, ਉਹ ਉਹ ਰਹਿੰਦਾ ਸੀਗਾ। ਹਾਂਜੀ, ਘਰ ਵੀ ਸਾਡਾ ਲੈ ਗਿਆ, ਚੈੱਕ ਵੀ ਭਰਾ ਕੇ ਲੈ ਗਿਆ ਸਾਥੋਂ ਖਾਲੀ। ਮੱਲੋ ਮੱਲੀ ਧੱਕੇ ਨਾਲ ਸਾਡਾ ਘਰ ਲਿਖਾ ਕੇ ਲੈ ਗਿਆ ਗਾ। ਜਗਰਾਜ ਜੀ ਟੱਲੇਵਾਲ ਦਾ।
ਸਾਡਾ ਕੰਮ ਕਰਦਾ ਸੀ ਜੀ, ਬੈਟਰੀ ਦੀ ਦੁਕਾਨ 'ਤੇ ਲੱਗਿਆ ਸੀ ਬਰਨਾਲੇ। ਨਹੀਂ ਜੀ, ਹਜੇ ਕੋਈ ਕੀਤੀ ਨਹੀਂ। ਅਸੀਂ ਮੰਗ ਕਰਦੇ ਹਾਂ ਵੀ ਉਹਦਾ ਕਰਕੇ ਸਾਡੇ ਬੱਚੇ ਨੇ ਆਏ, ਸਾਡਾ ਘਰ ਖਰਾਬ ਹੋ ਗਿਆ। ਸਾਡਾ ਉਹੀ ਕਮਾਉਣ ਵਾਲਾ ਸੀ, ਉਹੀ ਖਾਣ ਵਾਲਾ ਸੀ ਸਾਡੇ ਤਾਂ। ਅਸੀਂ ਕਿੱਥੋਂ ਖਾਵਾਂਗੇ, ਕਿੱਥੋਂ ਲਿਆਵਾਂਗੇ ਕੁਛ, ਅਸੀਂ ਕੀ ਕਰਾਂਗੇ? ਦੂਜੇ ਜਵਾਕ ਸਾਡੇ ਭੋਰਾ ਪਰ ਅਸੀਂ ਕੀ ਕਰਾਂਗੇ ਕੀ ਹੁਣ? ਉਹਦਾ ਜਵਾਕ ਐਡਾ ਗਾ ਹਜੇ, ਦੋ ਸਾਲ ਵਿਆਹ ਨੂੰ ਹੋਏ, ਅਸੀਂ ਕੀ ਕਰਾਂਗੇ ਹੁਣ ਉਹਦਾ?
ਬਸ ਆਹੀ ਕਹਿਣਾ ਚਾਹੁੰਦੇ ਜੀ, ਸਾਡਾ ਜਗਰਾਜ ਸਿੰਘ ਆ ਜਿਹੜਾ ਉਹ ਟੱਲੇ ਵਾਲਾ, ਉਹਦੇ ਪੈਰੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਉਹਦਾ ਜ਼ਿੰਮੇਵਾਰ ਉਹੀ ਹੈ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਉਹਦੇ ਕਾਰਨ ਹੀ ਹੋਈ ਹੈ, ਪੈਸਿਆਂ ਦਾ ਚੱਕਰ ਸੀਗਾ, ਉਹ ਪੈਸੇ ਮੰਗਦਾ ਸੀ, ਅਸੀਂ ਪੈਸੇ ਦੇਣ ਜੋਗੇ ਹੈ ਨਹੀਂ ਸੀ। ਅਸੀਂ ਗੱਡੀ ਸੀ, ਅਸੀਂ ਉਹ ਉਹਨੂੰ ਕਿਹਾ ਸੀ ਲੈ ਲਾ, ਉਹ ਕਹਿੰਦਾ ਨਹੀਂ, ਇੰਨੇ ਪੈਸੇ 'ਚ ਮੈਂ ਨਹੀਂ ਨਿਬੇੜਨਾ, ਮੈਨੂੰ ਬਾਈ ਲੱਖ ਹੀ ਚਾਹੀਦਾ। ਇਹ ਚੱਕਰ 'ਚ ਉਹਨੇ ਆਹ ਟੈਨਸ਼ਨ ਲੈ ਕੇ ਉਹਨੇ ਆਹ ਕੰਮ ਕੀਤਾ। ਬਸ ਉਹਨੇ ਅੰਦਰ ਰੋਟੀ ਰਾਟੀ ਖਾ ਕੇ ਅੰਦਰ ਜਾ ਵੜੇ, ਅੰਦਰ ਜਾ ਕੇ ਪਾਣੀ ਪੂਣੀ ਪੀ ਕੇ ਅੰਦਰ ਜਾ ਵੜਿਆ। ਥੋੜ੍ਹੇ ਜਿਹੇ ਟਾਈਮ ਬਾਅਦ ਪਤਾ ਲੱਗਿਆ ਸੀ ਗੇਟ ਤੋੜਿਆ, ਫਿਰ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ। ਮੇਰਾ ਛੋਟਾ ਜਿਹਾ ਬੱਚਾ, ਮੈਂ ਕੁਛ ਨਹੀਂ ਕਰ ਸਕਦੀ।
ਮੇਰਾ ਰਾਜਵਿੰਦਰ ਸਿੰਘ, ਸਰਪੰਚ ਰਾਮਗੜ੍ਹ। ਇਹ ਮੇਰੇ ਪਿੰਡ ਮੈਟਰ ਹੋਇਆ ਸੀ, ਡੈਥ ਹੋ ਗਈ ਸੀ ਮੁੰਡੇ ਦੀ ਬਾਰਾਂ ਤਰੀਕ ਦੀ ਰਾਤ ਨੂੰ ਪਰਸੋਂ। ਹੁਣ ਤੱਕ ਜਿਹੜੇ ਦੋਸ਼ੀ ਆ ਉਹਨਾਂ ਨੂੰ ਕਿਸੇ ਨੂੰ ਅਰੈਸਟ ਨਹੀਂ ਪਈ ਉਹਨਾਂ ਦੀ, ਤਾਂ ਕਰਕੇ ਅਸੀਂ ਟੱਲੇਵਾਲ ਥਾਣੇ ਆਏ ਹਾਂ ਅੱਜ ਪਰਿਵਾਰ ਦੇ ਨਾਲ। ਅਤੇ ਮਤਲਬ ਪੁਲਿਸ ਵੱਲੋਂ ਹਾਲੇ ਇਹੀ ਕਿਹਾ ਗਿਆ ਕੋਈ ਇਨਸਾਫ ਵਾਲੀ ਗੱਲ ਨਹੀਂ, ਵੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ ਕਰ ਰਹੇ ਹਾਂ ਪਰ ਹਾਲੇ ਤਾਈਂ ਕਰਿਆ ਨਹੀਂ ਗਿਆ। ਹੁਣ ਐਸ ਐਚ ਓ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਅੱਜ ਸ਼ਾਮ ਤੱਕ ਅਸੀਂ ਉਹਦੀ ਅਰੈਸਟ ਪਾ ਲਾਂਗੇ। ਚਲੋ ਦੇਖਦੇ ਹਾਂ ਜੇ ਅੱਜ ਸ਼ਾਮ ਤੱਕ ਪੈਂਦੀ ਹੈ, ਨਹੀਂ ਫਿਰ ਇਹ ਜਿਹੜਾ ਪ੍ਰੋਟੈਸਟ ਆ ਹੁਣ ਇਹਨਾਂ ਨੇ ਸ਼ੁਰੂ ਕੀਤਾ ਪਰਿਵਾਰ ਨੇ ਵੀ ਅਸੀਂ ਉਨਾ ਚਿਰ ਪੋਸਟਮਾਰਟਮ ਨਹੀਂ ਕਰਵਾਉਣਾ ਜਿੰਨਾ ਚਿਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ। ਜੇ ਗ੍ਰਿਫਤਾਰੀ ਨਹੀਂ ਹੁੰਦੀ, ਅਰੈਸਟ ਆ ਫਿਰ ਵਧੂਗਾ ਹੀ, ਕਿਉਂਕਿ ਇਹਦੇ ਵਿੱਚ ਫਿਰ ਪਰਿਵਾਰ ਵੱਲੋਂ ਵੱਡੇ ਲੈਵਲ 'ਤੇ ਇਕੱਠ ਕਰਿਆ ਜਾਊ, ਪਿੰਡ ਲੈਵਲ 'ਤੇ ਵੀ, ਅਤੇ ਜਿਹੜੀਆਂ ਬਾਹਰੋਂ ਜਥੇਬੰਦੀਆਂ ਫਿਰ ਉਹਨਾਂ ਨਾਲ ਵੀ ਕੰਟੈਕਟ ਕਰਕੇ ਫਿਰ ਸਾਰਾ ਜ਼ਿਆਦਾ ਹੀ ਵਧੂਗਾ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਇਹਨੂੰ ਜਿਹੜਾ ਆੜ੍ਹਤੀਆ ਜਗਰਾਜ ਆ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਿਆ ਜਾਵੇ, ਤਾਂ ਕਿ ਜਿਹੜਾ ਪਰਿਵਾਰ ਦਾ ਇੱਕ ਨੌ ਮਹੀਨੇ ਦਾ ਬੱਚਾ ਜਾਂ ਉਹਦੀ ਵਾਈਫ ਆ ਸਤਨਾਮ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹਨਾਂ ਨੂੰ ਇਨਸਾਫ ਮਿਲ ਸਕੇ। ਇਹ ਜਿਹੜਾ ਆੜ੍ਹਤੀਆ ਸੀ ਜਗਰਾਜ, ਇੱਕ ਤਾਂ ਇਹਨਾਂ ਦਾ ਘਰ ਆ ਜਿਹੜਾ ਉਹ ਚਾਰ ਲੱਖ 'ਚ ਗਹਿਣੇ ਰੱਖੀ ਬੈਠਾ, ਜਿਹੜੀ ਉਹਦੀ ਲਿਖਤ ਹੋਈ ਹੋਈ ਆ। ਇੱਕ ਇਹਨਾਂ ਨੂੰ ਬਾਈ ਲੱਖ 'ਚ ਡਰਾ ਧਮਕਾ ਰਿਹਾ ਸੀ ਵੀ ਮੈਂ ਤੁਸੀਂ ਮੇਰੇ ਖਾਤੇ 'ਚੋਂ ਪੈਸੇ ਪਵਾ ਲਏ। ਹਾਲਾਂਕਿ ਜਿਹੜਾ ਸਤਨਾਮ ਸਿੰਘ ਸੀ ਉਹਦਾ ਇਹ ਕਹਿਣਾ ਸੀਗਾ ਵੀ ਪਹਿਲਾਂ ਜਿਹੜਾ ਇਹਨਾਂ ਦਾ ਕੋਈ ਫੈਸਲਾ ਹੋਇਆ ਸੀ, ਰਾਜੀਨਾਮਾ ਲਾ ਲਓ ਜਾਂ ਸਾਡੇ ਕੋਲੇ ਗੱਲਾਂ ਆਈਆਂ ਸੀ, ਵੀ ਇਹ ਪੈਸੇ ਆਪ ਹੀ ਪਾਏ ਜਾਂਦੇ ਸੀ ਅਤੇ ਆਪ ਹੀ ਕਢਵਾਏ ਜਾਂਦੇ ਸੀ, ਕਿਉਂਕਿ ਪਹਿਲਾਂ ਇਕੱਠੇ ਕੰਮ ਕਰਦੇ ਸੀ। ਇਹੀ ਮੈਸੇਜ ਆ ਜੀ ਵੀ ਇਹਦੀ ਬੰਦੇ ਦੀ ਜਿਹੜਾ ਦੋਸ਼ੀ ਆ ਇਹਦੀ ਅਰੈਸਟ ਪਾਈ ਜਾਵੇ। ਜੇ ਨਹੀਂ ਅਰੈਸਟ ਪਊਗੀ ਤਾਂ ਹੁਣ ਪਰਿਵਾਰ ਦਾ ਤਾਂ ਇਹੀ ਆ, ਉਹਦੀ ਵਾਈਫ ਦਾ ਸਤਨਾਮ ਦੀ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਸਾਰੇ ਦਾ ਵੀ ਅਸੀਂ ਤਾਂ ਨਹੀਂ ਉਹਨਾਂ ਚਿਰ ਮਤਲਬ ਪੋਸਟਮਾਰਟਮ ਨਹੀਂ ਹੋਣ ਦੇਵਾਂਗੇ ਅਸੀਂ ਜਿੰਨਾ ਚਿਰ ਇਹਦਾ ਇਹਨਾਂ ਦੀ ਅਰੈਸਟ ਨਹੀਂ ਪੈਂਦੀ। ਤੁਹਾਨੂੰ ਪਤਾ ਹੀ ਹੈ ਜੀ, ਜੋ ਸੱਚਾਈ ਆ ਉਹਦੇ ਸਾਥ ਤਾਂ ਫਿਰ ਲੋਕਾਂ ਨੇ ਆਉਣਾ ਹੀ ਹੁੰਦਾ, ਕਿਉਂਕਿ ਜਦੋਂ ਹਾਲੇ ਤੱਕ ਸਭ ਨੂੰ ਕਿਸੇ ਨੂੰ ਮੈਸੇਜ ਨਹੀਂ ਲਾਇਆ, ਹੁਣ ਅੱਜ ਮੈਸੇਜ ਲੱਗ ਜਾਣਗੇ ਪਿੰਡ ਲੈਵਲ 'ਤੇ ਵੀ, ਫਿਰ ਇਕੱਠ ਹੋਊਗਾ ਸਾਰਾ, ਲੇਡੀਜ਼ ਵੀ ਆਉਣਗੀਆਂ, ਸਭ ਕੁਛ ਹੋਊਗਾ। ਹਾਲੇ ਤਾਂ ਮਤਲਬ ਐਸ ਐਚ ਓ ਸਾਹਿਬ ਵੱਲੋਂ ਇਹ ਹੈ ਵੀ ਅੱਜ ਸ਼ਾਮ ਤੱਕ ਅਸੀਂ ਅਰੈਸਟ ਪਾਵਾਂਗੇ, ਦੇਖੋ ਕੀ ਕਰਦੇ ਆ, ਪਰ ਹੁਣ ਤੱਕ ਉਹਦੀ ਅਰੈਸਟ ਨਹੀਂ ਹੋਈ, ਐਫ ਆਈ ਆਰ ਜ਼ਰੂਰ ਲਾਂਚ ਹੋ ਗਈ ਹੈ।
ਸੁਖਵਿੰਦਰ ਸਿੰਘ, ਸਰਪੰਚ ਗ੍ਰਾਮ ਪੰਚਾਇਤ ਸਹਿਣਾ। ਮ੍ਰਿਤਕ ਸਤਨਾਮ ਸਿੰਘ, ਪਿੰਡ ਰਾਮਗੜ੍ਹ, ਜਿਸ ਦੀ ਸਿਸਟਮ ਦੇਖੋ, ਛੋਟਾ ਜਿਹਾ ਬੱਚਾ ਉਹਦਾ ਨੌਂ ਮਹੀਨਿਆਂ ਦਾ। ਸੋ ਪਰਿਵਾਰ ਸਮੇਤ ਇੱਥੇ ਇਨਸਾਫ ਦੀ ਮੰਗ ਕਰਨ ਆਏ ਆ। ਸੋ ਜਿਹੜੀ ਸਮੇਂ ਦੀ ਸਰਕਾਰ ਹੈ, ਕਿਤੇ ਵੀ ਸਾਨੂੰ ਇਨਸਾਫ ਨਹੀਂ ਦੇ ਰਹੀ ਤੇ ਇਨਸਾਫ ਦਾ ਤਕਾਜ਼ਾ ਇਹੀ ਰਹਿ ਗਿਆ ਵੀ ਜਿੰਨਾ ਚਿਰ ਲੋਕ ਇਕੱਠੇ ਹੋ ਕੇ ਧਰਨਾ ਨਾ ਲਾਉਣ ਜਾਂ ਇੱਕ ਇਸ ਤਰ੍ਹਾਂ ਦਾ ਦਬਾਅ ਨਾ ਬਣਾਉਣ, ਉਸ ਤੋਂ ਇਲਾਵਾ ਕੰਮ ਹੀ ਨਹੀਂ ਹੋ ਰਿਹਾ ਆਮ ਲੋਕਾਂ ਦਾ ਸਾਡਾ। ਸੋ ਮੈਂ ਪ੍ਰਸ਼ਾਸਨ ਮੂਹਰੇ ਬੇਨਤੀ ਕਰਦਾ ਵੀ ਕੱਲ੍ਹ ਨੂੰ ਸੰਡੇ ਆ, ਕੱਲ੍ਹ ਤੱਕ ਦਾ ਤੁਹਾਨੂੰ ਅਲਟੀਮੇਟਮ ਦਿੰਨੇ ਆ। ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਅੱਜ ਹੀ ਸ਼ਨੀਵਾਰ, ਅੱਜ ਸ਼ਾਮ ਤੱਕ ਅਸੀਂ ਉਹਨੂੰ ਹਰ ਹਾਲਤ 'ਚ ਗ੍ਰਿਫਤਾਰ ਕਰ ਲਾਂਗੇ। ਸੋ ਜੇ ਨਹੀਂ ਗ੍ਰਿਫਤਾਰ ਹੁੰਦਾ ਤਾਂ ਸਾਡੇ ਕੋਲੇ ਕੋਈ ਦੂਸਰਾ ਰਸਤਾ ਨਹੀਂ। ਸਾਡੇ ਕੋਲੇ ਜਿਹੜਾ ਡੈਮੋਕ੍ਰੈਟਿਕ ਰਾਈਟ ਆ, ਲੋਕਾਂ ਨੂੰ ਲੈ ਕੇ ਲੋਕਾਂ ਦੀ ਆਵਾਜ਼ ਧਰਨਿਆਂ ਦੁਆਰਾ ਜੋ ਸਾਡੇ ਕੋਲੋਂ ਹੋਊਗਾ ਭਾਈ, ਅਸੀਂ ਫਿਰ ਉਹ ਕਰਾਂਗੇ। ਸੋ ਜਿਸ ਤਰ੍ਹਾਂ ਮੇਰੀ ਭੈਣ ਨੇ ਕਿਹਾ, ਸਾਰੇ ਪ੍ਰਸ਼ਾਸਨ ਮੂਹਰੇ ਕਿਹਾ ਵੀ ਅਸੀਂ ਉਸ ਤੱਕ ਉਦੋਂ ਤੱਕ ਮ੍ਰਿਤਕ ਦਾ ਅੰਤਮ ਸੰਸਕਾਰ ਨਹੀਂ ਕਰਦੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸੋ ਆ ਤਾਂ ਸਾਡਾ ਜਿਹੜੇ ਦਬੇ ਕੁਚਲੇ ਲੋਕ ਆ, ਉਹਨਾਂ ਦੀ ਇਹ ਗੱਲ ਰਹਿ ਗਈ ਵੀ ਸਿਰ ਦਾ ਜਿਹੜਾ ਸਾਈਂ ਚਲਿਆ ਜਾਵੇ ਤਾਂ ਉਸ ਦੇ ਅੰਤਮ ਸੰਸਕਾਰ ਤੱਕ ਰੁਕਣਾ ਪਵੇ ਵੀ ਸਾਨੂੰ ਇਨਸਾਫ ਦਿਓ। ਸੋ ਪ੍ਰਸ਼ਾਸਨ ਮੂਹਰੇ ਇੱਕ ਵਾਰੀ ਫੇਰ ਜ਼ੋਰਦਾਰ ਤਰੀਕੇ ਨਾਲ ਮੰਗ ਕਰਦੇ ਆ ਵੀ ਇਨਸਾਫ ਦਿੱਤਾ ਜਾਵੇ। ਅਸੀਂ ਨਹੀਂ ਕਹਿੰਦੇ ਵੀ ਤੁਹਾਡੀ ਇਨਵੈਸਟੀਗੇਸ਼ਨ ਆ, ਤੁਹਾਡੇ ਕੋਲੇ ਜਿਹੜਾ ਸਾਰਾ ਸਿਸਟਮ ਆ, ਤੁਸੀਂ ਇਹ ਜਾਂਚ ਕਰਨੀ ਆ ਕਿਹੜਾ ਦੋਸ਼ੀ, ਜਿਹੜੀ ਆ ਕਾਰਵਾਈ ਕੀਤੀ ਜਾਵੇ। ਇਹ ਅੱਜ ਸਾਡੇ ਸਤਿਕਾਰਯੋਗ ਰਾਮਗੜ੍ਹ ਤੋਂ ਵੀ ਸਰਪੰਚ ਆਏ ਨੇ, ਸਾਡੇ ਪੰਚਾਇਤ ਯੂਨੀਅਨ ਦੇ ਵੀ ਸਰਪੰਚ ਆਏ ਨੇ ਤੇ ਹੋਰ ਜਥੇਬੰਦੀਆਂ ਨੇ ਵੀ ਸੰਪਰਕ ਕੀਤਾ ਜਿਹੜੀਆਂ ਮਜ਼ਦੂਰਾਂ ਵਾਸਤੇ ਸੰਘਰਸ਼ ਕਰਦੀਆਂ ਕਿਸਾਨ ਜਥੇਬੰਦੀਆਂ ਨੇ ਵੀ ਕੀ ਬਣਦਾ ਜੇ ਤੁਸੀਂ ਜਾਓ ਮੀਟਿੰਗ ਕਰੋ ਤੇ ਉਸ ਤੋਂ ਬਾਅਦ ਸਾਨੂੰ ਦੱਸਿਆ ਜਾਵੇ। ਮੀਟਿੰਗ 'ਚੋਂ ਇਹੀ ਨਿਕਲ ਕੇ ਆਇਆ ਵੀ ਸ਼ਾਮ ਤੱਕ ਵੱਧ ਤੋਂ ਵੱਧ ਅਸੀਂ ਗ੍ਰਿਫਤਾਰ ਕਰ ਲਾਂਗੇ, ਜੇ ਨਹੀਂ ਕਰਦੇ ਫਿਰ ਸਾਡੇ ਕੋਲ ਕੋਈ ਹੋਰ ਰਾਹ ਨਹੀਂ ਰਹਿ ਜਾਂਦਾ ਧਰਨੇ ਤੋਂ ਇਲਾਵਾ। ਪਰਸੋਂ ਸੋਮਵਾਰ ਨੂੰ ਅਸੀਂ ਆਪਣਾ ਜਿਹੜਾ ਪ੍ਰੋਟੈਸਟ ਕਰਕੇ ਓਨਾ ਚਿਰ ਅੰਤਿਮ ਸੰਸਕਾਰ ਨਹੀਂ ਹੋਏਗਾ ਵਿਛੜੀ ਰੂਹ ਜਿਹੜੀ ਸਤਨਾਮ ਸਿੰਘ ਉਸ ਦਾ। ਧੰਨਵਾਦ।
ਇਹ ਜਿਹੜਾ ਇੱਕ ਅ, ਸਤਨਾਮ ਸਿੰਘ ਹੈ, ਇਹ ਪਹਿਲਾਂ ਇੱਕ ਅ, ਕੰਮ ਕਰਦਾ ਰਿਹਾ ਕਿਸੇ ਆੜ੍ਹਤੀਏ ਦੇ ਨਾਲ ਕੁਛ ਸਾਲ ਪਹਿਲਾਂ ਦਾ। ਉਹਦੇ ਨਾਲ ਇਹ ਉੱਥੇ ਕੰਮ ਕਰਦਾ ਸੀ ਤਾਂ ਇਹਦਾ ਪੈਸਿਆਂ ਦਾ ਕੋਈ ਝਗੜਾ ਸੀ। ਉਹ ਕਹਿੰਦਾ ਮੇਰੇ ਕੋਲ ਇਹਦੇ ਵੱਲ ਵੱਧ ਨਿਕਲਦੇ ਆ ਅਤੇ ਇਹ ਅ, ਇਹ ਕਹਿੰਦਾ ਸੀ ਮੇਰੇ ਇੰਨੇ ਬਣਦੇ ਆ। ਇਹਨਾਂ ਦਾ ਕੋਈ ਆਪਸੀ ਸੀਗਾ, ਪਹਿਲਾਂ ਇਕੱਠੇ ਹੀ ਕੰਮ ਕਰਦੇ ਰਹੇ ਆ। ਇਹਦੇ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਜਿਹੜਾ ਉੱਨੀ ਹੈ, ਅੰਡਰ ਸੈਕਸ਼ਨ ਤਿੰਨ ਸੌ ਛੇ, ਪੰਜ ਸੌ ਛੇ, ਜਿਹੜਾ ਪੁਲਿਸ ਨੇ ਆਪਾਂ ਇੱਥੇ ਦਰਜ ਕਰ ਲਿਆ ਅਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜਾ ਉਹਨੇ ਆੜ੍ਹਤੀਏ ਦੇ ਅਗੇਂਸਟ ਲਿਖਾਇਆ ਵੀ ਇਹ ਮੈਨੂੰ ਡਰਾਉਂਦਾ ਸੀਗਾ, ਅਤੇ ਉਹਦੇ ਅਸੀਂ ਉਹਨੂੰ ਛੇਤੀ ਹੀ ਅਰੈਸਟ ਕਰ ਲੈਣਾ ਅਤੇ।
ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਸੀਂ ਕਰ ਰਹੇ ਹਾਂ ਪਤਾ ਵੀ ਕੀ ਗੱਲ ਹੈਗੀ ਆ, ਬਈ ਇਹਨਾਂ ਦਾ ਕੀ ਗੱਲ ਹੈ। ਪਹਿਲਾਂ ਇਕੱਠੇ ਹੀ ਕੰਮ ਕਰਦੇ ਰਹੇ ਨੇ ਇਹ। ਨਹੀਂ, ਇਹ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ, ਟੀਮਾਂ ਸਾਡੀਆਂ ਬਾਹਰ ਟੀਮਾਂ ਬਣਾਈਆਂ ਸਪੈਸ਼ਲ, ਇਸ ਤੇ ਕੰਮ ਤੇ ਲੱਗੇ ਹੋਏ ਆ। ਛੇਤੀ ਹੋਈ ਅਸੀਂ ਉਹਨੂੰ ਫੜ ਲੈਣਾ। ਹਾਂ, ਮੇਨ ਇਹ ਜਗਰਾਜ ਸਿੰਘ ਹੀ ਹੈ, ਨਾਲ ਕੁਝ ਅਨਨੋਨ ਨੇ। ਜੇ ਕੋਈ ਹੋਰ ਵੀ ਆਉਣਗੇ ਤਾਂ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ, ਜੇ ਕੋਈ ਸਾਹਮਣੇ ਆਏ ਤਾਂ।